ਹਾਲੀਏ 3 ਦਿਨ ਪਹਿਲੇ ਇੱਕ ਸਨਾਚਿੰਗ ਹੋਈ ਸੀ ਜਿੱਥੇ ਇਨਫੋਰਮੇਸ਼ਨ ਆਈ ਕਿ ਗ੍ਰੇਂਟ ਰਿਪੋਰਟ ਜਲੰਧਰ ਤੋਂ ਛੱਡ ਗਏ ਕਿ ਆ ਪਰ ਹੋ ਗਿਆ ਮਰ ਦੋ ਮੁੰਡੇ ਜਿਹੜੇ ਗ੍ਰਿਫਤਾਰ ਹੋਏ ਦਰੁਵ ਤੇ ਪਵਨ ਜਿਹੜੇ ਦੋਨੋਂ ਜਲੰਧਰ ਦੇ ਰਹਿਣ ਵਾਲੇ ਤੇ ਇਹ ਦੋਨੋਂ ਮੇਨ ਬੰਦੇ ਸੀਗੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਸੀ ਉਹ ਕਿਹਨ ਸਾਹ ਦੇ ਕਰ ਨੇਚਰਸ ਨੇ ਸਨਾਚਿੰਗ ਨਹੀਂ ਇਨਾ ਤੇ ਪਹਿਲਾਂ ਵੀ ਦੋ ਤਿੰਨ ਸਨਾਚਿੰਗ ਦੇ ਪਰਚੇ ਹਨ ਲਦਰ ਕੰਪਲੈਕਸ ਦੇ ਨੇੜੇ ਨਾਲ ਸਨਾਚਿੰਗ ਕੀਤੀ ਸੀਗੀ ਰੋਕਿਆ ਇਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ ਜਵਾਬੀ ਫਾਇਰਿੰਗ ਸੀਗੀ ਅੰਧੇਰਾ ਸੀਗਾ 50 ਤੋਂ ਜ਼ਿਆਦਾ ਰਾਉਂਡ ਫਾਇਰ ਹੋਏ ਸਾਡੇ ਵੱਲੋਂ ਤੁਹਾਡੇ ਵੱਲੋਂ ਕਿਉਂਕਿ ਅੰਧੇਰਾ ਸੀਗਾ ਕਿ ਨਿਕਲਣਾ ਜਾਂ ਦਬੇ ਰਹਿਣ ਤੇ 25-30 ਮਿੰਟ ਤੱਕ ਫਾਇਰਿੰਗ ਚੱਲਦੀ ਰਹੀ ਦੂਜੇ ਪਾਸੋਂ ਦੂਜੇ ਪਾਸੋਂ ਦੀ ਦੋਨਾਂ ਨੂੰ ਤਿੰਨ ਗੋਲੀਆਂ ਲੱਗੀਆਂ ਇੱਕ ਨਾ ਜਿਹੜਾ ਦਰੋਵੈ ਨੂੰ ਦੋ ਗੋਲੀਆਂ ਲੱਗੀਆਂ ਇਹ ਪਹਿਲਾਂ ਕ੍ਰਿਟੀਕਲ ਸੀਗਾ ਹੁਣ ਠੀਕ ਹੈ ਪਵਨ ਜਿਹੜਾ ਹੈ ਨੂੰ ਇੱਕ ਗੋਲੀ ਲੱਗੀ ਮੁਲਾਜ਼ਮ ਸਭ ਬਚਾوه ਸਾਰੇ ਇਹਨਾਂ ਦੀ ਪੋਜੀਸ਼ਨ ਵਿੱਚੋਂ 315 ਬੋਰ ਦਾ ਇੱਕ ਕੰਟਰੀ ਮਿਡ ਵੈਪਨ ਤੇ 32 ਬੋਰ ਦੀ ਰਿਵਲਵਰ ਉਹ ਬਰਾਮਦ ਹੋਈ ਆਪਰੇਸ਼ਨ ਨਾਪਾ ਸੀਕ੍ਰੀਟੀ ਰੱਖਿਆ ਸੀਗਾ ਕਿਉਂਕਿ ਇਹ ਬੇਸਿਕਲੀ ਐਗਜ਼ੀਕਿਊਟਰ ਸੀਗੇ ਮੇਨ ਜਿਹੜੇ ਪਰਪਲਟਰੇਟਰ ਯਾ ਆਰਗੇਨਾਈਜ਼ਰ ਇਹਨਾਂ ਸੀਗੇ ਇਹਨਾਂ ਦੀ ਇੰਟਰੋਗੇਸ਼ਨ ਚ ਗੁਰਪਾਲ ਇਨਿਸ ਗੋਪਾ ਕਿਰਕਪ੍ਰਤੀ ਹੈ ਜਿਹੜਾ ਕਪੂਰਥਲੇ ਦਾ ਰਨ ਵਾਲਾ ਹੈ ਇਸ ਵੇਲੇ ਕੈਨੇਡਾ ਹੈ ਪੁਰਾਣੇ ਪਰਚੇ ਹੋਦੇ ਤੇ ਤਿੰਨ ਪਰਚਿਆਂ ਚੋ ਪੀਓ ਵੀ ਹੈ ਉਹ ਵੀ ਆਲਮੋਸਟ ਸਾਰੀ ਫੈਮਿਲੀ ਜਿਹੜੀ ਹੈ ਫੋਰਮ ਬੰਦੀ ਹੈ ਇਹ ਮੇਨਾ ਮੇਨ ਬੰਦਾ ਸੀਗਾ ਜਿਨੇ ਇਹ ਆਰਗੇਨਾਈਜ਼ ਕਰਾਇਆ ਸੀਗੇ ਇਹਦੇ ਨਾਲ ਇੱਕ ਹੋਰ ਨੋਮੀਨੇਟਡ ਬੰਦਾ ਹੈ ਸ਼ੁਭਮ ਤੰਦੇ ਦਾ ਇਹ ਉਹ ਬੰਦਾ ਜਿਨੇ ਆ ਕਰਤੂਸ ਡਰੋਫ ਤੇ ਪਾਵਨ ਨੂੰ ਦਿਲਾਇਆ ਸੀਗੇ इन्होंने भी नॉमीनेट किया ना ही तीन होर बंद नॉमीनेट किए ऑपरेशन पिछले दो तीन दिन तो जब चल रहा है तीन होर बंद आप गिरफ्तार किए एक जतेंद्र है करतारपुर का रहने वाला दो परचे हैं पहला ये व्यक्ति है जिन्हें एमोनेशन दिता सो शूटर नहीं जतेंद्र ने शुभम दे शुभम दे कहते जितेंद्र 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 जितेंद्र

ਦੋ ਬੰਦੇ ਗ੍ਰਿਫਤਾਰ ਜਿਹੜੇ ਹੋਏ ਆ ਸਤਬੀਰ ਤੇ ਸਤੰਦਰ ਇਹ ਇੱਕ ਸਤੰਦਰਤਾ ਹੁਸ਼ਿਆਰਪੁਰ ਦਾ ਹੈ ਸਤਬੀਰ ਇੱਥਾ ਲੋਕ ਇੱਥੇ ਲੋਕ ਨੇ ਨਹੀਂ ਜਤਿੰਦਰ ਜਿਲੇ ਦਾ ਇਹਨਾਂ ਨੇ ਵੈਪਨ ਸਪਲਾਈ ਕੀਤਾ ਸੀਗਾ ਗੋਪੇ ਦੇ ਕੰਦ ਗੋਪੇ ਦਾ ਇੱਕ ਹੋਰ ਐਸੋਸੀਏਟ ਹੈ ਆ ਸ਼ੁਭਮ ਤੰਡੇ ਦਾ ਜਿਹੜਾ ਬਾਹਰ ਬੈਠਾ ਉਹ ਨਾਲ ਹੀ ਹੈ ਉਹਨੇ ਜਤਿੰਦਰ ਨੂੰ ਕਹਿ ਕੇ ਐਮਿਨੇਸ਼ਨ ਸਪਲਾਈ ਕਰਾਇਆ ਸੀਗਾ ਰੀਜ਼ਨ ਕੀ ਸੀਗਾ ਕੋਈ ਰੀਜ਼ਨ ਹਾਲੇ ਤੱਕ ਤਾਂ ਇਹ ਆਇਆ ਕਿ ਇਹਨਾਂ ਦਾ ਵਕੀਲ ਜਿਹੜਾ ਹੈ ਉਹ ਕਿਸੇ ਪ੍ਰੋਪਰਟੀ ਡਿਸਪਿਊਟ ਤੇ ਕੰਮ ਕਰ ਰਿਹਾ ਸੀਗਾ

ਜੀ ਆਇਆ ਵਰੋ ਹੀ ਇਹ ਵਿੱਚ ਤੋਂ ਇਹ ਸਾਰਾ ਲਿਖੀ ਨਿਕਲਦਾ ਹਾਂ ਬਰ ਦੇ ਉਸ ਤੋਂ ਇਹ ਜਿਹੜਾ ਕੇਸ ਲੜਦਾ ਪੈਸੇ ਉਹਨੇ ਨਹੀਂ ਕਰਵਾਇਆ ਤੇ ਇਹਦੇ ਵਾਸਤੇ ਕੋਈ ਉਹਨਾਂ ਨੇ ਬਕਾਇਦਾ ਨੂੰ ਫੋਨ ਕਰਾ ਦਿੱਤਾ ਹੈਗਾ ਨਾ ਸਲੀਚਰਸ ਨੂੰ ਜਾਂ ਉਹਨਾਂ ਨੂੰ ਦੂਜੀ ਪਾਰਟੀ ਨਾਲ ਨਹੀਂ ਕਰਵਾਇਆ ਆ ਉਹ ਹਾਂ ਜਿਹੜਾ ਇਹਨਾਂ ਨੇ ਕਰਵਾਇਆ ਉਹ ਤਾਂ ਸਾਡੇ ਕੋਲ ਰਿਕਾਰਡ ਹੈ ਸਾਰਾ ਓਕੇ ਜਿਹੜਾ ਗੋਪੇ ਨੇ ਇਹਨੂੰ ਕਾਲ ਕੀਤੀ ਹੈ ਜਿਹੜੇ ਐਗਜ਼ੀਕਿਊਟਰਸ ਐ ਧਰਵ ਤੇ ਪਵਨ ਉਹ ਸਾਡੇ ਕੋਲ ਪੂਰਾ ਰਿਕਾਰਡ ਹੈ ਪਿੱਛੇ ਜਿਹੜਾ ਗੋਪਾ ਹੈ ਉਹਨੂੰ ਕਿਨੇ ਕਿਹਾ ਹੈ ਉਹ ਸਿਰਫ ਏਅਰ ਸੇ ਹੈ फैक्ट सारे कॉल होने नहीं हैं इसलिए मैं वो डिस्कशन नहीं करना चाहता। हमने स्नैचर कॉल किया है भाई। हमारे कोई कोई शॉट शूट थे कोई वोल्ट थे। नहीं स्नैचर इन्हें तो जान पहचान सीख करना है। स्नैचर सुना है। हाँ पहले ना स्नैचर मार जाते हैं। सेम आय जे पच्चीस छब्बीस साल दें सर। जी। ज गोपे ने दी थी नाल तो सानू कुछ ता पता है बट इट इज नॉट एक्चुअली करेक्ट या इनकरेक्ट भी नहीं कह सकते जब एक्चुअली करेक्ट होगा साडे कोल कोई एविडेंस होगा वो तो दे भी नहीं किसी भी तरह जी मिस हम नहीं हम किसी दा नाल ले लें इस टाइम तक किसी दा नाल ले जी